ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਵਾਹਿਗੁਰੂ ਜੀ। ਮਾਤਾ ਧਰਤ ਮਹਾਤ, ਦਿਵਸ ਰਾਤ ਦਾਈ ਦਾਇਆ ਖੇਲੇ ਸਭ ਜਾਣੀ। ਵਾਜੇ ਕਰਮ ਹਦੂਰ, ਕਰਮੀ ਆਪੋ ਆਪਣੀ, ਵੇਲੇ ਵੇਲੇ ਦੂਰ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਚਰਨਾਂ ਜੋੜ ਬੈਠੀ ਗੁਰੂ ਸਾਧ ਸੰਗਤ ਜੀਓ, ਸਾਰੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਾਰੇ ਵਡਭਾਗੇ ਬਣੇ ਹੋ। ਸੋ ਆਪ ਜੀ ਸੱਚਖੰਡ ਵਾਸੀ ਬਾਬਾ ਦਲਬੀਰ ਸਿੰਘ ਜੀ, ਜੋ ਗੁਰਦੁਆਰਾ ਸਾਹਿਬ ਸਥਾਨ ਬਾਬਾ ਨਾਮਗੜ੍ਹ ਜੀ ਤੋਂ ਵਿਖੇ ਇਹਨਾਂ 40 ਸਾਲ ਸੇਵਾ ਕੀਤੀ ਹੈ, ਕਿਉਂਕਿ ਪਰਿਵਾਰ ਨੂੰ, ਕਾਰੋਬਾਰ ਨੂੰ ਛੱਡਣਾ ਬੜਾ ਔਖਾ ਹੈ। ਸੋ ਮਹਾਰਾਜ ਨੇ ਆਪਣੇ ਮਿਹਰ ਭਰਿਆ ਹੱਥ ਵੇਖ ਕੇ ਉਹਨਾਂ ਨੇ ਸੇਵਾ ਲਈ ਹੈ। ਉਹਨਾਂ ਦੀ ਯਾਦ 'ਚ ਸਾਰੇ ਪਰਿਵਾਰ ਨੇ ਮਿਲ ਕੇ ਪਰਸੋਂ ਤੋਂ ਅਖੰਡ ਪਾਠ ਸਾਹਿਬ ਆਰੰਭ ਕਰਾਇਆ ਸੀ। ਭੋਗ ਪਏ ਨੇ।
ਗੁਰਦੁਆਰਾ ਪਟਿਆਲਾ ਸਾਹਿਬ ਬਾਬਾ ਨਾਮਦੇਵ ਦੇ ਹੈੱਡ ਗ੍ਰੰਥੀ ਸਾਹਿਬ ਬਾਬਾ ਰਣਧੀਰ ਸਿੰਘ, ਉਹਨਾਂ ਨੇ ਆਪਣੇ ਜਥੇ ਸਮੇਤ ਅਖੰਡ ਪਾਠ ਸਾਹਿਬ ਦੀ ਸੇਵਾ ਨਿਭਾਈ ਹੈ। ਕੀਰਤੀ ਸਿੰਘਾਂ ਦਾ ਬੀਟ ਕੀਤਾ ਹੈ ਬਾਬਾ ਜੀ ਦਾ, ਉਹਨਾਂ ਦੇ ਜਥੇ ਸਮੇਤ ਬਹੁਤ ਬਹੁਤ ਧੰਨਵਾਦ। ਬਾਬਾ ਗੁਰਜਿੰਦਰ ਸਿੰਘ ਹੋਣਾਂ ਦਾ ਬਹੁਤ ਬਹੁਤ ਧੰਨਵਾਦ। ਸੋ ਮੈਂ ਬੇਨਤੀ ਕਰਾਂਗਾ ਸਾਡੇ ਬਾਬਾ ਬਰਿੰਦਰ ਸਿੰਘ ਜੀ ਨੂੰ ਬੇਨਤੀ ਹੈ ਕਿ ਉਹ ਸਿਰੋਪਾ ਪ੍ਰਾਪਤ ਕਰਨਗੇ। ਸ਼ੇਰ ਸਿੰਘ ਹੋਣਾਂ ਨੂੰ ਬੇਨਤੀ ਹੈ ਕਿ ਸਿਰੋਪਾ ਦੇਣਗੇ ਬਾਬਾ ਜੀ, ਭਾਈ ਸ਼ੇਰ ਸਿੰਘ ਜੀ। ਬੋਲੇ ਸੋ ਨਿਹਾਲ। ਬਾਬਾ ਰਣਧੀਰ ਸਿੰਘ ਨੂੰ ਬੇਨਤੀ। ਬੋਲੇ ਸੋ ਨਿਹਾਲ। ਬਾਬਾ ਸੁੱਚਾ ਸਿੰਘ ਜੀ। ਬਾਬਾ ਹਰੀ ਸਿੰਘ ਜੀ। ਬੋਲੇ ਸੋ ਨਿਹਾਲ। ਚਲੋ ਕੋਈ ਬਾਤ।
ਸਤਿਕਾਰਯੋਗ ਬਾਬਾ ਸਾਹਿਬ ਸਿੰਘ ਜੀ, ਉਹਨਾਂ ਨੂੰ ਗੁਰੂ ਘਰ ਦੇ ਸਰੋਪਾ ਬਖਸ਼ਿਸ਼ ਹੋ ਰਿਹਾ। ਗੁਰੂ ਘਰ ਦੇ ਬਖਸ਼ਿਸ਼ ਲਓ ਜੀ।
ਆਪ ਭੂਮੇ ਤੋਂ ਆਪਣੇ ਸਾਹਿਬ ਰਣਜੀਤ ਸਿੰਘ ਜੀ ਸਿਰੋਪਾ ਲੈਣਗੇ। ਹਰਜਿੰਦਰ ਸਿੰਘ ਗ੍ਰੰਥੀ ਸਿੰਘ ਆਪ। ਬੋਲੇ ਨਿਹਾਲ ਹੋ ਜਾਵੇ, ਸਤਿ ਸ੍ਰੀ ਅਕਾਲ। ਹਰਜਿੰਦਰ ਸਿੰਘ ਜੀ।
ਸੋ ਪਰਿਵਾਰ ਵੱਲੋਂ ਗੁਰੂ ਪਾਕਿਸਤਾਨ ਬਾਬਾ ਨਾਨਕ ਜੀ ਦੇ ਵਾਸਤੇ ਸੇਵਾ ਪਰਿਵਾਰ ਵੱਲੋਂ ਕੱਢੀ ਗਈ ਹੈ। ਪਰਿਵਾਰ ਵੱਲੋਂ ਧੰਨਵਾਦ। ਬਾਬਾ ਨੂੰ ਬੇਨਤੀ ਹੈ, ਜਿੰਦਰ ਸਿੰਘ ਦੇ ਦੇਣਗੇ, ਜਿੰਦਰ ਸਿੰਘ ਜੀ ਪ੍ਰਵਾਨ ਕਰਨ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੇ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਜਿਹਨਾਂ ਜਲ ਪਾਣੀ ਛਕਿਆ, ਜਲ ਪਾਣੀ ਛਕਣਗੇ, ਦੇਗ ਦੀ ਵਿਵਸਥਾ ਹੋ ਗਈ। ਤੇ ਸਾਰੀ ਸੰਗਤ ਨੂੰ ਬੇਨਤੀ ਹੈ, ਪ੍ਰੇਮ ਨਾਲ ਆਪਾਂ ਨੇ ਜਲ ਪਾਣੀ ਛਕ ਕੇ, ਕੜਾਹ ਪ੍ਰਸਾਦ ਦੇਗ ਲੈ ਕੇ ਸਤਿਗੁਰ ਦੀਆਂ ਖੁਸ਼ੀਆਂ ਲੈਣੀਆਂ ਨੇ ਤੇ ਉਪਰੰਤ ਗੁਰੂ ਕਾ ਲੰਗਰ ਜਿਹੜਾ ਛਕ ਕੇ ਸਾਰਿਆਂ ਨੇ ਜਾਣਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਛਕੋ ਜੀ ਸਾਰੇ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ।